ਮੰਗਾ ਮੈਨੂੰ ਪਤਾ ਬੰਦਾ ਜਿੱਦੀ ਆ, ਮੈਂ ਇਸ ਮੰਡੀ 'ਚ ਲੈ ਕੇ ਦੇਊਗਾ।
ਮੇਰੀ ਗੱਲ ਸੁਣ ਪਹਿਲਾਂ, ਪਹਿਲਾਂ ਮੇਰੀ
ਪਹਿਲਾਂ ਤੇਰੀਆਂ ਸੁਣ ਲਿਆ, ਤੇਰੀਆਂ ਸਾਰੀਆਂ ਸੁਣ
ਲੈ ਵੀ ਕੈਮਰਾਮੈਨ ਨਾ ਥੋੜਾ ਜਿਹਾ
ਪਹਿਲਾਂ ਮੇਰੀ
ਲਈਆਂ,
ਦੂਰ
ਗੱਲ ਕਰ ਲੈ,
ਸਾਰੀਆਂ
ਰਹੀ ਇਹਨਾਂ ਤੋਂ, ਮੰਗੇ ਦਾ ਨਹੀਂ ਪਤਾ ਧੱਕਾ ਮਾਰ ਕੇ ਸਣੇ ਨਾਲ ਤੈਨੂੰ ਡੇ
ਪਹਿਲਾਂ ਮੇਰੀ ਸੁਣ। ਛੱਡ ਦੇ ਜੇ ਤੂੰ ਭਰਾ ਦਾ, ਛੱਡ ਪਹਿਲਾਂ, ਛੱਡ ਇਹਨੂੰ, ਪਹਿਲਾਂ ਇਹਨੂੰ ਛੱਡ, ਪਹਿਲਾਂ ਛੱਡ ਦੇ,
ਛੱਡ ਦੋ।
ਲੈ ਵੀ ਅੜ ਗਿਆ ਕੰਮ, ਰੌਲਾ ਪੈ ਗਿਆ ਪੂਰਾ।
ਪਹਿਲਾਂ ਛੱਡ ਦੇ ਸਹੀ, ਛੱਡ ਦੇ। ਅੱਜ ਮੇਰਾ ਕੋਈ ਮਾਣ ਹੀ ਨਹੀਂ।
ਅੱਜ ਆਪਾਂ ਪਹੁੰਚੇ।
ਜੇ ਤਾਂ ਭਰਾ ਗਾ, ਇਹ ਕਹਿੰਦਾ ਲੱਖ ਦੀ, ਮੈਂ ਕਿਹਾ ਨੌ।
ਨਾ ਨਾ, ਇਹ ਤਾਂ ਫਰਕ ਆ ਫਿਰ।
ਬੋਲੀ ਨਾ, ਬੋਲੀ ਨਾ ਹੁਣ ਨਾ ਬਾਹਰ ਯਾਰ, ਉਹ ਬਾਹਰ ਯਾਰ, ਮੈਂ ਹੁਣ ਬੋਲੀ ਨਾ, ਹੁਣ ਨਾ ਬੋਲੀ, ਹੁਣ ਨਾ ਬੋਲੀ, ਆ ਬੰਦਾ ਭਰਾ ਬਸ ਨਾ।
ਧੱਕਾ ਕੇ ਕਿਹਾ ਲੈ ਡੰਡਾ ਦਾ ਫੜ ਲਾ ਜਿਵੇਂ
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ।
ਉਹ ਗੱਲ ਨਹੀਂ, ਜੇ ਤਾਂ ਕੋਈ ਗੱਲ
ਲੈ ਮਿੱਤਰੋ, ਅੱਜ ਨਾ ਆਪਾਂ ਪਹੁੰਚਿਆ ਧਨੌਲਾ ਮੰਡੀ। ਤੁਰਦੇ ਫਿਰਦਿਆਂ ਨੂੰ ਨਾ ਆਪਾਂ ਨੂੰ ਮੰਗਾ ਯਾਰ ਮਿਲ ਗਿਆ, ਸੌਦਾ ਲੱਗ ਰਿਹਾ ਕਰਨ।
ਮੇਰੀ ਗੱਲ ਨੂੰ ਇੱਕੋ ਹੀ ਵਾਰ, ਇੱਕੋ ਹੀ
ਹੁਣ ਤੂੰ ਪਤਾ ਕੀ
ਮੈਂ ਸੋਚਿਆ ਮੈਂ ਚੈਨਲ ਤੇ ਨਾ ਅੱਜ
ਹਾਂ
ਆ, ਹੁਣ ਤੂੰ ਵੀ
ਸੱਜਣੋ ਆਪਾਂ ਇੱਕ ਜਨੀਕ
ਭਰਾ,
ਦਿਖਾਈ ਜਾਂਦਾ ਮੈਨੂੰ ਸਾਰੇ ਤੈਨੂੰ ਮੈਨੂੰ ਵੀ
ਦਾ ਕੰਮ ਕਰਦੇ ਆ, ਤੁਹਾਨੂੰ ਨਾ ਇੱਕ
ਹਾਂ
ਕੰਚ ਕਹੀ ਜਾਂਦੇ, ਮੈਂ ਦਿੰਦਾ
ਲੈਬ ਸੌਦਾ ਦਿਖਾਵਾਂਗੇ ਅੱਜ ਆਪਾਂ ਚੈਨਲ ਤੇ। ਲੈ ਇੱਧਰ ਮੰਗੇ ਤੇ ਵੀ ਮਾਰ ਦੇ ਕੈਮਰਾ ਉਸਤਾਦ।
ਮੈਂ ਤੇਰੇ ਹੱਥ ਨਾਲ ਬਸ
ਨਾ
ਲੈ ਮੰਗਾ ਸੱਜਣੋ ਸਾਰੇ ਵੀਰ ਜਾਣਦੇ ਨੇ ਤਕਰੀਬਨ ਤਕਰੀਬਨ ਨਾ ਮੰਡੀਆਂ ਦੀ ਸ਼ਾਨ
ਦਲਾ ਖਾਵਾਂ ਪੂਰੇ 3300 ਵਾਹ, ਹੋਰ ਨਹੀਂ
ਨਾ ਮੈਨੂੰ ਐ
ਹੁੰਦਾ। ਜਿਹੜੀ ਮੰਡੀ ਤੇ ਜਾਂਦਾ ਨਾ
ਮੰਗੇ ਹੋਰ ਨਹੀਂ
ਇੱਕ
ਰੌਣਕੇ
ਹੋਰ ਨਹੀਂ
ਨਾ
ਲਾ ਦਿੰਦਾ, ਜਿਹੜੀ ਮੰਡੀ ਤੇ ਜਾਂਦਾ ਮੰਗਾ ਧੱਕੇ
ਆਈ ਬਾ ਆਈ
ਉਹ ਹੁਣ ਤਾਂ
ਤੁੱਕੇ ਮਾਰ ਕੇ ਸੌਦਾ
ਨਾ
ਤੈਨੂੰ ਮੈਂ ਦੇਤੀ
ਕਰਾ ਦਿੰਦਾ ਹੁੰਦਾ।
ਨਹੀਂ, ਜੇ ਤਾਂ ਮੇਰਾ ਭਰਾ ਹੈਗਾ
ਮੈਂ ਫਸਿਆ ਪਿਆ ਪੂਰਾ, ਦਿਖਾਉਣੇ ਆਪਾਂ ਤੁਹਾਨੂੰ,
ਭਰਾ ਬਣ ਕੇ ਹੁਣ ਤੈਨੂੰ
ਤਾਂ ਉਹ ਛੋਟਾ
ਦੇਖਦੇ ਕੀ ਗੱਲਬਾਤ ਬਣਦੀ ਆ।
ਮੈਂ ਦੇ, ਹੁਣ ਨਾ ਕਹੇ,
ਜੇ
ਤੇ ਕੈਮਰਾ ਰੱਖੀ ਸੱਜਣਾ ਆਨ ਆ, ਤੇ ਝੋਟੀ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਕਿਹੜੀ ਝੋਟੀ ਦਾ ਸੌਦਾ ਚੱਲਦਾ।
ਹੁਣ ਤਾਂ ਮੈਂ ਨਾ ਦੇ
ਲੈ ਲੈ ਵੀ ਚੱਲ ਪਿਆ ਕੰਮ, ਆਇਆ ਕਿਰਾਂ ਲੈ ਆ ਉਰਾ।
ਮੰਗੇ
ਹੁਣ ਨਾ ਬੋਲੀ ਵੀਰਾ ਬਣ ਕੇ ਭਰਾ ਬਣ ਕੇ
ਲੈ ਲੈ ਵੀ ਮੈਚ ਨਾ ਸੱਜਣੋ ਅੜ ਗਿਆ ਪੂਰਾ ਧਨੌਲਾ ਮੰਡੀ ਤੇ।
ਬਾਈ ਜਮਾ ਹੀ ਨਾ
ਮੇਰਾ ਭਰਾ
ਮੰਗਾ ਕਹਿੰਦਾ
ਨਾ
ਭਰਾ ਬਣ
ਆਪਾਂ ਨੇ ਇਹ ਝੋਟੀ ਲੈਣੀ ਆ, ਲੈ ਕੇ ਵੀ ਨਾ ਮੰਗਾ ਤਕਰੀਬਨ
ਬਸ ਜਿਵੇਂ ਤੈਨੂੰ ਕਹਿਤਾ
ਯਾਰ, ਉਹਦੇ ਚ ਕੋਈ ਫਾਇਦਾ
ਜਾਨਵਰ ਸੱਜਣੋ ਬਾਹਰਲੀਆਂ ਪਾਰਟੀਆਂ ਨੂੰ
ਬਾਪਾ ਹੈ
ਜਿਹੜਾ ਅੱਜ ਭਰਾ ਹੈਗਾ
ਦਿੰਦਾ ਸਾਰੀਆਂ ਨੂੰ।
ਬਾਪਾ ਸੌਦੇ ਦਾ ਰੱਖ ਲਈ ਫੜਦਾ, ਜਮਾ ਨਾ ਬੋਲੀ, ਜਿਵੇਂ ਤੈਨੂੰ ਕਿਹਾ ਉਵੇਂ।
ਵੀਰਾ ਬਣ, ਭਰਾ ਬਣ।
ਸਾਈਡ ਤੇ ਹੋ ਜਾਓ ਜੀ ਮਾੜਾ ਜਿਹਾ।
ਇੱਕ ਵਾਰ ਬਾਈ ਬਣ, ਮੇਰੀ ਗੱਲ ਵੀਰਾ ਪਹਿਲਾਂ ਰੱਖ ਲੈ, ਬੋਲੀ ਬੋਲੀ ਨਾ ਹੁਣ ਆ ਵੀ ਉਰੇ।
ਇੱਕ ਆ ਵੀਰ ਬਣ ਕੇ ਕਿਉਂ ਧੱਕਾ ਨਾ ਰੱਖ ਨਾ ਨਾ, ਉਹ ਕਾਹਨੂੰ ਯਾਰ ਧੱਕਾ ਯਾਰ, ਜਮੀ ਹੁਣ ਤਾਂ ਮੈਂ ਦੇ
ਲੈ ਨਾ ਸੱਜਣੋ ਪੂਰਾ ਭਖਿਆ ਪਿਆ ਕੰਮ, ਤੁਹਾਨੂੰ ਮੈਂ ਦਿਖਾ ਦੇਣਾ ਮੰਗੇ ਦੀ ਗੱਲਬਾਤ।
ਜੇ ਤਾਂ ਕੋਈ ਗੱਲ ਇਹੋ ਜਿਹੀ ਰੱਖਦਾ ਮਾਨਨਾ ਆ, ਇੱਕੋ ਹੀ ਗੱਲ ਕਹਦੇ ਐ, ਕਹਿ ਵੀ ਆਏ ਹੁੰਦੀ, ਬਸ ਇੱਕੋ ਹੀ ਗੱਲ ਨਹੀਂ ਮੇਰੇ, ਇੱਕੋ ਹੀ।
ਬਸ ਸਾਡੇ ਨਾਲ ਸੱਦੇ ਹੋਰ ਨਾ ਹੋ ਕਹੀ ਨਾ।
ਉਹਦੀ ਮਾਂ ਦੀ ਬਾਹਰੇ ਲਾਉਂਦੀ ਆ।
ਲੈ ਜਿਹੜੇ ਨੇ ਧੱਕੇ, ਜਿਹੜੇ ਹਿਸਾਬ ਨਾਲ ਮੰਗਾ ਧੱਕਾ ਜਿਹਾ ਮਾਰਦਾ ਹੁੰਦਾ, ਮੈਂ ਕਹਿੰਦਾ ਜਿਹਦੀ ਢੂਹੀ ਢਾਹੀ ਦੁਖਦੀ ਆ ਹਲਾਏ ਦੇਊਗਾ ਸੱਜਣੋ।
ਬਸ ਨਾ ਨਾ, ਹੁਣ ਨਹੀਂ, ਹੁਣ ਨਹੀਂ ਵੀਰਾ ਬਣ ਕੇ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ, ਫਿਰ ਹੁਣ ਨਹੀਂ, ਮੇਰਾ ਭਰਾ ਦਾ ਹੁਣ ਨਹੀਂ, ਹੁਣ ਨਹੀਂ ਨਾ।
ਆ ਹੁਣ ਨੀ ਓਏ ਛੱਡਦਾ, ਕਹਿੰਦਾ ਹੁਣ ਨਹੀਂ ਛੱਡਦਾ। ਨਾ ਨਾ, ਅੜ ਗਿਆ ਕੰਮ।
ਜੇ ਤਾਂ ਪਿਆਰ ਆ, ਜੇ ਤਾਂ ਭਰਾ ਗਾ, ਇਹ ਕਹਿੰਦਾ ਲੱਖ ਦੀ, ਮੈਂ ਕਿਹਾ ਨੌ।
ਥਣ ਪਾਸ ਕਰ ਕੀ ਹੁਣ ਨਾ ਨਾ ਨਾ, ਇਹ ਤਾਂ ਫਰਕ ਆ ਫਿਰ।
ਬੋਲੀ ਨਾ, ਬੋਲੀ ਨਾ ਹੁਣ ਨਾ ਬਾਹਰ ਯਾਰ, ਉਹ ਬਾਹਰ ਯਾਰ, ਮੈਂ ਹੁਣ ਬੋਲੀ ਨਾ, ਹੁਣ ਨਾ ਬੋਲੀ, ਹੁਣ ਨਾ ਬੋਲੀ, ਆ ਬੰਦਾ ਭਰਾ ਬਸ ਨਾ, ਮੈਂ ਨਹੀਂ ਗੱਲ ਹੋਣੀ।
ਧੱਕਾ ਕੇ ਤੈਨੂੰ ਕਿਹਾ ਲੈ ਡੰਡਾ ਦਾ ਫੜ ਲਾ ਜਿਵੇਂ
ਆ ਆ ਆ ਆ
ਲੈ ਸੱਜਣੋ ਸੌਦਾ ਨਾ ਮੰਗੇ ਨੇ ਕਰਤਾ ਮਾਰ ਮਾਰ ਕੇ ਧੱਕੇ ਜੇ ਬਾਈ ਨੂੰ। ਮੇਰਾ ਖਿਆਲ ਆ ਗੱਬਣ ਮੈਂ ਦਾ ਸੌਦਾ ਹੋਣ ਲੱਗ ਰਿਹਾ।
ਆ ਖੋਲੀ ਯਾਰ, ਖੋਲ ਨਾ
ਜਿਵੇਂ ਤੈਨੂੰ ਮੰਗੇ
ਤੇ ਬਾਕੀ ਡਿਟੇਲ ਨਾ ਸੱਜਣੋ ਸਾਰੀ ਡਿਟੇਲ ਪੁੱਛ ਕੇ ਦੇ ਦੂੰਗਾ ਮੈਂ, ਜੇ ਸੌਦਾ ਬਣ ਗਿਆ ਬਾਈ ਉਹਨਾਂ ਦਾ।
ਯਾਰ, ਇਹਨੇ ਨਾ ਯਾਰ ਉਹੀ ਗੱਲ ਰੱਖਿਆ ਕਰ, ਇਹ ਨਾ ਗੱਲ ਕਰਿਆ ਕਰ, ਮੈਂ ਤੂੰ ਵੀ ਨਾ ਉਹੀ ਰੱਖਿਆ ਕਰ
ਤੇ ਕਿੱਥੇ ਦੀ ਪਾਰਟੀ ਨੂੰ ਬਾਈ ਸੌਦੇ ਦਵਾਉਂਦਾ।
ਜਿਵੇਂ ਤੈਨੂੰ ਕਿਹਾ ਠੀਕ ਹੈ, ਥਣ ਲਓ ਪਾਸ ਕਰਨੇ, ਥਣ ਪਾਸ ਕਰ ਲਓ, ਉਹਦਾ ਕੋਈ ਚੱਕਰ ਬਸ ਜਿਵੇਂ
ਨਾ, ਮੈਨੂੰ ਨਹੀਂ ਪਤਾ।
ਗਾਂਢੀ ਵਿੱਚ ਕੀ ਉਹਦੀ।
ਮੰਗੇ ਤੇਰਾ ਚੰਗਾ ਕੰਮ ਹੈ, ਮੈਂ ਪਾਸ ਕਰਾਂ ਸਾਡਾ ਬੱਚੇ।
ਕਰੋ ਜੀ, ਕਰੋ ਬਾਈ ਜੀ, ਕਰੋ ਪਾਸ ਕਰੋ ਵੀਰਾ ਜੀ, ਕਰੋ।
ਮੈਂ ਪਾਸ ਕਰਾ ਲੈਣ ਤੂੰ ਸਾਡਾ ਬੱਚੇ ਖਰਾਬ
ਆ ਝੋਟੀ ਦਿਖਾ।
ਆ ਜਾ, ਆ ਜਾ ਵੀਰੇ, ਆ ਜਾ।
ਆ ਝੋਟੀ ਦਾ livesaudamanga ਚੱਲ ਰਿਹਾ ਸੀ, ਸੌਦਾ ਬਣ ਗਿਆ ਤੇ ਬਾਕੀ ਨਾ ਅਗਲੀ ਡਿਟੇਲ ਸੱਜਣੋਂ ਮੰਗੇ ਨੂੰ ਪੁੱਛ ਕੇ ਦੂੰਗਾ। ਮੰਗੇ, ਹੋ ਗਿਆ ਸੌਦਾ?
ਹਾਂ, ਹਰੇ ਵੀਰ ਪਾਸ ਕਰਕੇ ਦੇਖਦੇ ਆ ਜੀ।
ਅੱਛਾ, ਪਾਸ ਕਰਕੇ ਦੇਖਦੇ ਹੋ, ਸੌਦਾ ਆਪਣਾ ਹੋ ਗਿਆ।
ਹਾਂ ਜੀ, ਉਹ ਜਿਹੜੀ ਗੱਲ ਕਹੀਏ ਨਾ,
ਲੈ ਸੱਜਣੋ, ਹਜੇ ਵੀ ਨਾ ਮੈਚ ਫਸਿਆ ਪਿਆ।
ਉਹ ਹਾਏ ਹਾਏ, ਮੇਰੀ ਗੱਲ ਸੁਣ ਪਹਿਲਾਂ, ਮੇਰੀ
ਮੰਗਾ ਮੈਨੂੰ ਪਤਾ ਬੰਦਾ ਜਿੱਦੀ
ਤੈਨੂੰ ਮੇਰੀ ਗੱਲ
ਪਹਿਲਾਂ, ਮੇਰੀ ਪਹਿਲਾਂ, ਮੇਰੀ
ਆ, ਮੈਂ ਇਸ ਮੰਡੀ 'ਚ ਲੈ ਕੇ ਦੇਊਗਾ।
ਪਹਿਲਾਂ ਤੇਰੀਆਂ ਸੁਣ ਲਈਆਂ, ਤੇਰੀਆਂ ਸਾਰੀਆਂ ਸੁਣ
ਲੈ ਵੀ ਕੈਮਰਾਮੈਨ ਨਾ ਥੋੜਾ ਜਿਹਾ
ਪਹਿਲਾਂ ਮੇਰੀ
ਲਈਆਂ,
ਦੂਰ ਰਹੀ ਇਹਨਾਂ
ਮੇਰੀ ਗੱਲ ਸੁਣ, ਪਹਿਲਾਂ
ਸਾਰੀਆਂ ਸੁਣ ਲਈਆਂ।
ਤੋਂ, ਮੰਗੇ ਦਾ ਨਹੀਂ ਪਤਾ ਧੱਕਾ ਮਾਰ ਕੇ ਸਣੇ ਨਾਲ ਤੈਨੂੰ ਦੇ
ਮੇਰੀ ਸੁਣ। ਛੱਡ ਦੇ ਜੇ ਅੱਜ ਭਰਾ ਦਾ, ਛੱਡ ਪਹਿਲਾਂ, ਛੱਡ ਪਹਿਲਾਂ ਇਹਨੂੰ ਛੱਡ, ਪਹਿਲਾਂ ਛੱਡ ਦੇ,
ਛੱਡ ਦੋ।
ਲੈ ਵੀ ਅੜ ਗਿਆ ਕੰਮ, ਰੌਲਾ ਪੈ ਗਿਆ ਪੂਰਾ।
ਪਹਿਲਾਂ ਛੱਡ ਤੇ ਸਹੀ, ਛੱਡ ਦੇ। ਅੱਜ ਮੇਰਾ ਕੋਈ ਮਾਣ ਹੀ ਨਹੀਂ,
ਅੱਜ ਆਪਾਂ ਪਹੁੰਚੇ ਹੋਏ ਆ 11/11/2022 ਨੂੰ ਸੱਜਣੋਂ ਵੀਡੀਓ ਬਣਾ ਰਹੇ ਆ ਆਪਾਂ ਧਨੌਲਾ ਮੰਡੀ ਤੋਂ।
ਤੂੰ ਜੋ ਮਰਜ਼ੀ ਕਹੀ ਜਾ।
ਲੈ ਮੈਂ ਵੀ ਚੰਗੀ ਆ, ਡਬਲ ਮੈਂ ਆ। ਕੱਦ ਕਾਠ ਦੀ ਗੱਲ ਕਰਾਂ ਸੱਜਣੋਂ, ਉਚਾਈ ਲੰਬਾਈ ਦੀ ਗੱਲ ਕਰਾਂ, ਚੜਾਈ ਦੀ ਗੱਲ ਕਰਾਂ, ਚੰਗੀ ਮੈਂ ਆ। ਕੱਚੀ ਆ ਮੇਰਾ ਖਿਆਲ ਆ, ਕੱਚੀ ਆ ਬਾਈ ਥੋੜੇ ਦਿਨਾਂ ਦੀ ਹੈ ਨਾ?
ਕੱਚੀ ਆ ਵੀਰੇ।
ਕਿੰਨੇ ਕੁ ਦਿਨ ਕੱਢਦੀ ਆ?
ਮੇਰੇ ਖਿਆਲ ਲੈ ਜੂ ਵੀਰੇ 10 12।
10-12 ਦਿਨ ਕੱਢਦੀ ਆ।
ਹਾਂ, ਸੂਆ ਤੀਜਾ।
ਕਿਹੜਾ ਸੂਆ ਇਹਦਾ? ਪਿੰਡ ਕਿਹੜਾ ਆਪਣਾ?
ਪਿੰਡ ਲੌਂਗੋਵਾਲ।
ਹੈ ਇਹ ਧੱਕੇ ਜੇ ਕਾਹਤੋਂ ਮਾਰਦਾ ਇਹਨੇ?
ਲੌਂਗੋਵਾਲ। ਇਹਦਾ ਹੀ ਮਾਰਦਾ ਕੁੱਤਾ।
ਕਾਹਤੋਂ ਮਾਰਦਾ? ਮੈਂ ਕਹਿੰਦਾ ਯਾਰ ਜਿਹੜੀ ਢੂਹੀ ਢਾਹੀ ਦੁਖਦੀ ਹੋਵੇ ਮੰਗੇ ਤਾਂ ਢੂਹੀ ਲਾ ਦੇ ਬੰਦੇ ਦੀ ਯਾਰ।
ਨਾ ਯਾਰ,
ਹੈ ਧੱਕਾ ਬਾਹਲੀ ਜ਼ੋਰ ਨਾਲ ਮਾਰਦਾ ਬੰਦੇ ਨੂੰ।
ਪਿਆਰ ਦਾ।
ਆ ਪਿਆਰ ਵਾਲਾ ਧੱਕਾ। ਲੈ ਸੱਜਣੋ ਨਾ ਮੰਗਾ ਕਹਿੰਦਾ ਇਹਦਾ ਪਿਆਰ ਵਾਲੇ ਧੱਕੇ ਨੇ, ਕਹਿੰਦਾ ਧੱਕੇ ਧੁੱਕੇ ਪਿਆਰ ਨਾਲ ਮਾਰ ਕੇ ਸੌਦਾ ਹੋ ਜਾਂਦਾ ਮੰਡੀ 'ਚ, ਹਨਾ? ਵਪਾਰ ਦਾ ਹੀ ਕੰਮ ਆਪਣਾ।
ਹਾਂ ਵੀਰੇ, ਇਹ ਕਰੂਗਾ ਮੱਝ ਤੋਕੜ ਲਈ ਹੋਈ ਆ।
ਅੱਛਾ, ਇਹ ਕਰੂਗਾ।
ਹਾਂ,
ਵਪਾਰੀ ਐਂ ਕਾਹਤੋਂ ਕਹਿੰਦੇ ਨੇ ਬਾਈ ਵੀ ਇਹ ਮੱਝ ਕਰੂਗਾ?
ਨਾ ਨਾ ਬਾਈ, ਕਰੂਗਾ, ਜਿਹਨੂੰ ਮਰਜ਼ੀ ਪਤਾ ਕਰ।
ਹੈ? ਮੈਂ ਕਈ ਵਪਾਰੀਆਂ ਕੋਲ ਜਾਂਦਾ ਉਹਨਾਂ ਵੀਡੀਓ ਬਣਾਉਣਾ।
ਨਾ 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 ਨਾ, ਇਹ ਕਰੂਗਾ ਮੱਝ ਤੋਕੜ ਲਈ।
ਅੱਛਾ, ਕਈ ਵਾਰੀ ਨਾ ਕਹਿ ਦਿੰਦੇ ਆ ਵੀ ਆਹ ਮੱਝ ਆਪਣੀ ਘਰੂ ਆ।
ਨਾ ਨਾ, ਇਹ ਤੋਕੜ ਪਾਲੀ ਹੋਈ ਆ ਬਾਈ ਤੋਕੜ।
ਅੱਛਾ, ਤੋਕੜ ਪਾਲੀ ਹੋਈ ਆ, ਤੋਕੜ ਗੱਭਣ ਲੈ ਕੇ।
ਹਾਂ
ਕਿੰਨਾ ਕੁ ਦੁੱਧ ਕੱਢ ਦਿੰਦੀ ਆ?
ਬਾਈ, ਮਾਲਕ ਤਾਂ ਕਹਿੰਦੀ ਵੀ ਅਸੀਂ 17 18 ਕਿਲੋ ਚੋਇਆ।
ਅੱਛਾ, ਤੂੰ ਵੀ ਜੇ ਲਿਆਇਆ ਤੀ ਦੰਦੀ ਸੀ ਦੁੱਧ ਕੁਛ?
ਨਾ, ਮੈਂ ਤਾਂ ਧਾਰਾਂ ਤੇ ਲਿਆ ਬਾਈ।
ਲੈ ਮੇਰੇ ਤੇ ਨਾ ਮਾਰ ਕੈਮਰਾ ਸੱਜਣਾ ਬਾਹਲਾ, ਮੰਗੇ ਤੇ ਹੀ ਰੱਖ, ਮੰਗੇ ਤੇ ਰੱਖ, ਜਿਆਦੇ ਦਿਖਾ ਦੇ ਪਸ਼ੂ। ਆਪਾਂ ਨੂੰ ਲਾਂਭਾ ਹੁੰਦਾ ਵੀ ਆਪ ਹੀ ਆਈ ਜਾਂਦੇ ਰਹਿੰਦੇ ਵੀਡੀਓ 'ਚ,
ਇਹ ਤੂੰ ਦੇਖ ਥਾਣਾ ਕਿ ਕੀ ਆ,
ਕਿਆ
ਕਿਉਂਕਿ ਸੱਜਣੋ ਐ ਹੁੰਦਾ ਨਾ ਤੁਸੀਂ ਜਾਨਵਰ ਦੇਖਣਾ ਹੁੰਦਾ। ਮੈਂ ਚਾਹੁੰਦਾ ਹੁੰਦਾ ਨਾ ਵੀ ਜ਼ਿਆਦਾ ਜਾਨਵਰ ਦਿਖੇ ਵੀਡੀਓ 'ਚ, ਆਪਾਂ ਤਾਂ ਤੁਹਾਨੂੰ ਪਤਾ ਦਿਖਦੇ ਹੀ ਰਹਿੰਦੇ ਆ।
ਇੰਨਾ ਚ ਤਾਂ ਹੈਗਾ ਹੀ ਆ।
ਲੈ ਨਾ ਇੱਕ ਵਾਰੀ ਨਾ ਸੱਜਣਾ ਸਾਰਿਆਂ ਤੇ ਮਾਰਦੇ ਕੈਮਰਾ, ਜਿੰਨੇ ਆਪਣੇ ਨਾਲ ਸੱਜਣ ਜੁੜੇ ਨੇ ਨਾ, ਮੰਡੀ 'ਚ ਆਏ ਨੇ ਨੇੜੇ ਮੱਝ ਦੇ।
ਤੂੰ
ਹਾਂ, ਥੋੜਾ ਜਿਹਾ ਘੇਰਾ ਕਰ ਲਓ ਸੱਜਣੋ ਖੁੱਲਾ ਮਾੜਾ ਜਿਹਾ, ਫਿਰ ਆਪਾਂ ਦਿਖਾ ਦਈਏ ਸਾਰਿਆਂ ਨੂੰ।
ਨਾ ਨਾ, ਜਮੀ ਨਹੀਂ ਯਾਰ, 19 21 ਵੀ ਨਹੀਂ ਹੈਗੀ ਮੈਂ।
ਹਾਂ, ਸਾਰੇ ਬੰਦੇ ਵੀਡੀਓ 'ਚ
19 21 ਵੀ ਨਹੀਂ ਮੈਂ।
ਤੂੰ ਟੀਕਾ ਲਾ ਲੈ ਜੇ ਤੈਨੂੰ ਐ ਲੱਗਦਾ
ਆਉਣਗੇ। ਕੋਈ ਨਹੀਂ, ਕੋਈ ਨਹੀਂ, ਲੈ ਆਉਂਦੇ।
ਉਹ 19 21 ਵੀ ਨਹੀਂ ਹੈਗੀ ਮੰਗੇ,
ਹੈ।
ਉਧਰ ਮਾਰ ਮੰਗਾ ਸਿੰਘ ਤੇ ਕੀ ਕਹਿੰਦਾ, ਇੱਧਰਲੇ ਪਾਸੇ ਆ ਜਾ, ਇੱਥੇ ਤੋਂ ਮਾਰ,
19 21 ਵੀ ਮੈਂ ਨਹੀਂ ਹੈਗੀ। ਮਹਾ ਜਮੀ ਨਹੀਂ ਯਾਰ,
ਨਹੀਂ ਆਏ ਦਾ ਤੂੰ ਭਰਾ, ਮੈਂ ਉਸ ਗੱਲ ਨੂੰ ਇਹ ਥੋੜੋ
ਇੱਥੇ ਮਾਰ ਦੇ ਕੈਮਰਾ, ਐਨ ਬਣਾ ਦੇ ਗੱਲ ਕਰਾਂ ਪੰਡਤਾ, 19 21 ਛੱਡ ਨਾ ਦੇਈਂ ਕੋਈ।
ਜਮੀ ਨਹੀਂ ਹੈਗੀ, 19 21 ਵੀ ਨਹੀਂ ਮੈਂ ਹੈਗੀ। ਕੋਈ ਗੱਲ ਨਹੀਂ, ਛੱਡ ਦੇ ਬਸ, ਉਦਾਂ ਨਾ
ਦਿਖਾ ਦੇ ਅੱਜ ਸਾਰਿਆਂ ਨੂੰ। ਆਪਣਾ ਸੱਜਣ ਹੈਪੀ ਫਿਰਦਾ ਲੰਗੋ ਵਾਲੀਆ, ਕਿਵੇਂ ਆ?
ਸੌਦਾ ਮੰਗਾ ਬਈ ਕੀ ਕਰਨ।
ਠੀਕ ਆ।
ਤੇਰੇ ਪਿੰਡ ਦੀ ਮੈਂ ਅੱਛਾ, ਕਿਉਂ ਮੰਗੇ, ਕੀ ਬਣਿਆ ਫਿਰ?
ਥਣ ਵੀਰ ਯਾਰ ਆਇਆ ਨਹੀਂ ਇੱਧਰ ਦਾ ਮੂੰਹ ਲਾਇਆ।
ਅੱਛਾ, ਥਣ ਨਹੀਂ ਆਇਆ, ਕਾਸਰ ਰਹਿ ਗਈ ਥੋੜੀ ਜੀ ਹਨਾ।
ਹਾਂ, ਅਸਲ ਸੌਦੇ ਚ ਆਏ ਰਹਿ ਗਈ, ਮੂਹਰਲੇ ਥਣ ਚੋਂ ਨਾ ਆਇਆ ਨਹੀਂ, ਰੱਤੀ ਭਰ ਆਇਆ, ਆਇਆ ਨਹੀਂ ਬਸ ਬਸ।
ਹਾਂਜੀ, ਚੇਪਾਸ ਮਾਰ ਕੇ ਆਇਆ ਨਹੀਂ ਜਿੰਨਾ ਚੇਪਾ ਚਾਹੀਦਾ ਹਨਾ।
ਜਿਹੜਾ ਅਕਸਰ ਨੂੰ ਵੀਰ ਜੀ ਅਗਲਾ ਕਹੂਗਾ ਫੇਰ ਮਾਰਾਂਗੇ, ਤੁਸੀਂ ਸਮਝਦੇ ਨਹੀਂ।
ਹਾਂਜੀ,
ਆਪਾਂ ਠੀਕ ਜੇ ਟੀਕਾ ਮਾਰਾਂਗੇ ਗੱਭਣ ਮੈਂ ਆ ਜੂਗੀ ਵੀਰ, ਉਹਦੀਆਂ ਧਾਰਾਂ ਆ ਜਾਣਗੀਆਂ।
ਇਹ ਟੀਕੇ ਵਾਲਾ ਮੰਗੇ ਕੀ ਸੀਨ ਹੁੰਦਾ, ਟੀਕਾ ਮਾਰ ਕੇ ਆ ਜਾਂਦੀ ਹੈ? ਹਾਂਜੀ, ਅੱਛਾ ਜੀ, ਠੀਕ ਹੈ।
ਜੇ ਆਪਾਂ ਨਾ ਮਾਰਾਂਗੇ ਫਿਰ ਉਹ ਹੁਣ ਜਿਵੇਂ ਹੁਣ ਖਾਲੀ।
ਇਹ ਗਾਹਕ ਕਿੱਥੋਂ ਦਾ ਪਹੁੰਚਿਆ ਅੱਜ ਆਪਣੇ ਕੋਲ?
ਇਹ ਮੁਰਾਦਾਬਾਦ ਹੈ ਜੀ, ਮੇਨ ਗਾਹਕ ਆ ਜੀ ਇਹ ਮੇਰਾ ਸੱਬਲ।
ਮਰਾਦਾਬਾਦ ਯੂਪੀ ਤੋਂ।
ਹਾਂ, ਯੂਪੀ ਚੋਂ।
ਲੈ ਅੰਕਲ ਜੀ, ਨਾਮ ਦੱਸ ਦਿਓ ਤੁਹਾਡਾ।
मेरा नाम है शब्बन।
ਕਿੰਨੇ ਕੁ ਸਾਲ ਹੋ ਗਏ ਮੰਗੇ ਲਵੇ ਆਉਂਦਿਆਂ ਨੂੰ?
मंगल साल होगा 15 साल।
15 ਸਾਲ। ਤੈਨੂੰ ਤਾਂ ਮੰਗੇ ਬਾਹਲੇ ਸਾਲ ਹੋ ਗਏ ਹੋਣਗੇ ਲੱਗੇ ਨੂੰ ਹੈ।
ਬਸ ਇੰਨਾ ਕੀ ਹੋਇਆ, ਮੈਂ ਇਹਨਾਂ ਦੇ ਹੱਥਾਂ 'ਚ ਹੀ ਲੱਗਿਆ।
15 ਕੀ ਹੋਏ ਨੇ?
ਉਦੋਂ ਪਹਿਲਾਂ ਮੇਰਾ ਚਾਚਾ ਦਬਾਉਂਦਾ ਸੀ ਇਹਨਾਂ ਨੂੰ ਮਈਆਂ, ਮਹਾਰਾਜ ਦੇ ਹੁਕਮ ਨਾਲ ਭਰਾਵਾਂ ਦੇ ਨਾਲ।
ਅੱਛਾ, ਚੜਾਈ ਖਾਸੀ ਕਰ ਗਿਆ ਥੋੜੇ ਟਾਈਮ 'ਚ ਫਿਰ ਹੈ। ਕਿੰਨੀਆਂ ਕੁ ਮੱਝਾਂ ਦਵਾ ਦੇਣ ਇੱਕ ਮੰਡੀ ਤੋਂ ਆਪਾਂ ਫਿਰ?
5, 8, 10।
ਮੰਡੀ ਤੋਂ 10 ਮਈਆਂ, 10 ਮਈਆਂ, ਹਾਂ,
10 15। ਲੈ ਸੱਜਣੋ, ਹੋਰ ਲੈ ਸੌਦਾ ਬਣਾ, 18 20 ਵੀ ਹੋ ਜਾਂਦੇ ਆ।
ਕਿਤੇ 18 20 ਵੀ ਹੋ ਜਾਂਦੀਆਂ, ਕਿਤੇ 10। ਹਾਂ, ਇਹ ਬਾਹਰਲੇ ਬਾਹਰਲੇ ਬਾਹਰ, ਬਿਲਕੁਲ ਬਿਲਕੁਲ।
ਗਾਹਕ ਤਕਰੀਬਨ ਬਾਹਰ ਦਾ ਆਉਂਦਾ ਜੀ, ਅਦਰ ਸਟੇਟ। ਕਿਵੇਂ ਲੱਗਦਾ ਮੰਗਾ, ਚੰਗਾ ਦਵਾਉਂਦਾ ਮਾਲ?
और चंगा लगता नहीं तो दिला रहा 15 साल से।
ਅੱਛਾ, ਚੇਪੀ ਚੁੱਪੀ ਦਾ ਖਤਰਾ ਤਾਂ ਨਹੀਂ ਰਹਿੰਦਾ ਕੋਈ ਹੈ?
ਨਹੀਂ ਨਹੀਂ, ਇਹ
ਮਾਰ ਤਾਂ ਨਹੀਂ ਪਾਉਂਦਾ ਕੋਈ?
ना ना, सामने सामने।
ਹੁਣ ਤਾਂ ਸਾਹਮਣੇ ਖੜਾ ਆਪਣੇ, ਦੱਸ ਦੇ ਤੂੰ। ਲੈ ਸੱਜਣੋ, ਬਾਕੀ ਇਹ ਨੇ ਮਜ਼ਾਕ ਦੀਆਂ ਗੱਲਾਂ। ਮੰਗਾ ਵਧੀਆ ਬੰਦਾ, ਇੱਕ ਨੰਬਰ ਬੰਦਾ ਸੱਜਣੋ, ਮਾਲ ਚੰਗਾ ਦਵਾਉਂਦਾ ਮੰਡੀਆਂ ਤੋਂ ਤੇ ਮਾਲ ਵੀ ਨਾ ਪੂਰਾ ਖਿੱਚ ਕੇ ਦਵਾਉਂਦਾ। ਤੁਸੀਂ ਬਾਈ ਦੇ ਲੈਬ ਸੌਦੇ ਦੇਖਦੇ ਹੋਵੋਗੇ ਨਾ, ਧੱਕੇ ਧੁੱਕੇ ਮਾਰ ਕੇ ਖਿੱਚ ਕੇ ਰੇਟ ਲਵਾਉਂਦਾ ਮੰਗਾ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਏਦਾਂ ਹੀ ਨਾ ਚੈਨਲ ਨੂੰ ਪਿਆਰ ਦਿੰਦੇ ਰਹੋ। ਅੱਜ ਆਪਾਂ ਮੰਗੇ ਨਾਲ ਇੱਕ ਦੋ ਲੈਬ ਸੌਦੇ ਮੰਡੀ ਦੇ ਵਿੱਚ ਕਰਾਂਗੇ। ਆਪਾਂ ਧਨੌਲਾ ਮੰਡੀ ਪਹੁੰਚੇ ਹੋਏ ਆ। ਧੰਨਵਾਦ ਮੰਗੇ, ਹੋਰ ਕਰਦੇ ਆ ਲੈਬ ਸੌਦੇ।
thank you, ਮਿਹਰਬਾਨੀ ਜੀ, ਮਿਹਰਬਾਨੀ।
ਓਕੇ ਸਾਰੇ।